ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਝੋਨੇ ਦੀ ਲਵਾਈ ਦਾ 70 ਤੋਂ 80% ਰਕਬਾ ਜਿਹੜਾ ਉਹ ਮੁਕੰਮਲ ਹੋ ਚੁੱਕਿਆ। ਝੋਨਾ ਲੱਗਣ ਤੋਂ ਬਾਅਦ ਆਉਣ ਵਾਲੀਆਂ ਦਿੱਕਤਾਂ, ਜਿਵੇਂ ਕਿ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਜਿਹੜੀ ਦਿੱਕਤ ਆ ਰਹੀ ਆ ਕਿਸਾਨਾਂ ਨੂੰ ਕਿ ਝੋਨਾ ਲਗਾਉਣ ਤੋਂ ਬਾਅਦ ਜਿਹੜੇ ਪੱਤੇ ਆ ਉਹ ਪੀਲੇ ਪੈ ਰਹੇ ਆ। ਸੋ ਇਸੇ ਸਵਾਲ 'ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਪੱਤਿਆਂ ਦਾ ਪੀਲਾ ਹੋਣਾ ਕਾਰਨ ਅਤੇ ਰੋਕਥਾਮ। ਸਭ ਤੋਂ ਪਹਿਲਾਂ ਕਾਰਨ ਜਾਣਾਂਗੇ ਕਿ ਕਿਹੜਿਆਂ ਕਾਰਨਾਂ ਕਰਕੇ ਝੋਨੇ ਦੇ ਪੱਤੇ ਪੀਲੇ ਹੋ ਰਹੇ ਆ। ਸੋ 4-5 ਵੱਡੇ ਕਾਰਨ ਆ। ਕਾਰਨ ਨੰਬਰ 1 ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਹੈ, ਜ਼ਿੰਕ ਡੈਫੀਸ਼ੀਐਂਸੀ। ਜ਼ਿੰਕ ਦੀ ਜ਼ਿਆਦਾਤਰ ਘਾਟ ਝੋਨੇ ਦੇ ਥੱਲੜੇ ਪੱਤਿਆਂ 'ਤੇ ਆਵੇਗੀ। ਪਹਿਚਾਣ ਕੀ ਆ ਕਿ ਝੋਨੇ ਦੇ ਥੱਲੜੇ ਪੱਤਿਆਂ ਦੇ ਉੱਪਰ ਇੱਕ ਜੰਗਾਲ ਟਾਈਪ ਬਣਦਾ ਹੈ, ਜੋ ਕਿ ਜ਼ਿੰਕ ਦੀ ਘਾਟ ਆ। ਸੋ ਝੋਨੇ ਦੇ ਲਈ ਸਭ ਤੋਂ ਜ਼ਰੂਰੀ ਤੱਤ ਆ ਜ਼ਿੰਕ। ਜਿਵੇਂ ਕਿ ਕਣਕ ਦੇ ਵਿੱਚ ਮੈਗਨੀਜ਼ ਦੀ ਅਕਸਰ ਆਪਾਂ ਨੂੰ ਘਾਟ ਦੇਖਣ ਨੂੰ ਮਿਲਦੀ ਹੈ ਅਤੇ ਝੋਨੇ ਦੇ ਵਿੱਚ ਅਕਸਰ ਆਪਾਂ ਨੂੰ ਜ਼ਿੰਕ ਦੀ ਘਾਟ ਦੇਖਣ ਨੂੰ ਮਿਲਦੀ ਆ। ਸੋ ਇਸ ਕਰਕੇ ਜ਼ਿੰਕ ਦੀ ਪੂਰਤੀ ਕੀਤੀ ਜਾਵੇ। ਨੰਬਰ 2 'ਤੇ ਕੀ ਕਾਰਨ ਆ? ਝੋਨੇ ਦੀ ਲਵਾਈ ਦੇ ਸਮੇਂ ਕੱਦੂ ਦਾ ਜ਼ਿਆਦਾ ਪੋਲਾ ਹੋਣਾ, ਜੋ ਕਿ ਆਪਾਂ ਚਿੱਕੜ ਕਰਦੇ ਆ, ਕੱਦੂ ਕਰਦੇ ਆ, ਉਸ ਦਾ ਜ਼ਿਆਦਾ ਪੋਲਾ ਹੋਣ ਦੇ ਕਾਰਨ ਝੋਨੇ ਦੀ ਜਿਹੜੀ ਲਵਾਈ ਆ ਉਹ ਜ਼ਿਆਦਾ ਡੂੰਘੀ ਲੱਗ ਜਾਂਦੀ ਆ ਅਤੇ ਜਿਹੜਾ ਬੂਟਾ ਆਪਣਾ ਉਹ ਸਟਰੈਸ ਦੇ ਵਿੱਚ ਚਲਿਆ ਜਾਂਦਾ, ਜੋ ਕਿ ਆਪਾਂ ਪਹਿਲਾਂ ਜੜ੍ਹ ਲਗਾਈ ਹੁੰਦੀ ਆ ਉਹ ਜੜ੍ਹ ਡੈਮੇਜ ਹੁੰਦੀ ਆ ਅਤੇ ਝੋਨਾ ਆਪਣੀ ਸਹੀ ਥਾਂ 'ਤੇ, ਸਹੀ ਸਟੇਜ 'ਤੇ ਆਪਣੀ ਨਵੀਂ ਜੜ੍ਹ ਬਣਾਉਣ ਲੱਗ ਜਾਂਦਾ ਹੈ। ਸੋ ਜਿੰਨਾ ਟਾਈਮ ਥੱਲੜੀ ਜੜ੍ਹ ਡੈਮੇਜ ਹੋਣ 'ਤੇ ਲੱਗਦਾ ਹੈ, ਉੱਪਰਲੀ ਜੜ੍ਹ ਨਵੀਂ ਬਣਨ 'ਤੇ ਲੱਗਦਾ ਹੈ, ਸੋ ਉਹ 5-7 ਦਿਨ ਦਾ ਜਿਹੜਾ ਫਾਸਲਾ ਪੈ ਜਾਂਦਾ ਹੈ ਦੂਜਿਆਂ ਝੋਨਿਆਂ ਦੇ ਮੁਕਾਬਲੇ, ਅਤੇ ਫੋਟ ਝੋਨੇ ਦੀ ਲੇਟ ਹੋ ਜਾਂਦੀ ਹੈ ਅਤੇ ਰੰਗ ਝੋਨੇ ਦਾ ਡਾਊਨ ਹੋ ਜਾਂਦਾ ਹੈ। ਸੋ ਇਹ ਵੀ ਵੱਡਾ ਕਾਰਨ ਆ। ਕਾਰਨ ਨੰਬਰ 3, ਯੂਰੀਆ। ਸੋ ਨਾਈਟ੍ਰੋਜਨ ਦੀ ਪੂਰਤੀ ਕਰਦੇ ਹਾਂ ਜਿਹੜੀ ਆਪਾਂ, ਸੋ ਯੂਰੀਆ ਦੀ ਪਹਿਲੀ ਕਿਸ਼ਤ 5 ਤੋਂ ਲੈ ਕੇ 7-8 ਦਿਨ ਦੇ ਵਿੱਚ ਵਿੱਚ ਆਪਾਂ ਨੂੰ ਪਹਿਲੀ ਜਿਹੜੀ ਕਿਸ਼ਤ ਆ ਯੂਰੀਆ ਦੀ ਦੇ ਦੇਣੀ ਚਾਹੀਦੀ ਆ। ਸੋ ਕੁਝ ਕਿਸਾਨ ਭਰਾ ਯੂਰੀਆ ਵੀ ਲੇਟ ਕਰ ਦਿੰਦੇ ਆ। ਸੋ ਮੌਸਮ ਦੇ ਹਿਸਾਬ ਦੇ ਨਾਲ, ਜਿਸ ਹਿਸਾਬ ਨਾਲ ਇਸ ਵਾਰ ਬਾਰਿਸ਼ ਘੱਟ ਹੋਈ ਆ, ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਜਿਹੜਾ ਔੜ ਦਾ ਸਾਹਮਣਾ ਕਰਨਾ ਪਿਆ ਹੈ ਕਿਸਾਨਾਂ ਨੂੰ, ਸੋ ਉੱਥੇ ਨਾਈਟ੍ਰੋਜਨ ਦੀ ਵੀ ਡੈਫੀਸ਼ੈਂਸੀ ਦੇਖਣ ਨੂੰ ਮਿਲੀ ਆ। ਸੋ ਨਾਈਟ੍ਰੋਜਨ ਦੀ ਵੀ ਘਾਟ ਆ। ਸੋ ਜੇਕਰ ਜਿੱਥੇ ਯੂਰੀਆ ਲੇਟ ਹੋਈ ਆ, ਉੱਥੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਯੂਰੀਆ ਦੀ ਕਿਸ਼ਤ ਅਤੇ 3 ਹਫ਼ਤਿਆਂ ਬਾਅਦ, ਯਾਨੀ ਕਿ 20 ਤੋਂ 21 ਦਿਨ ਦੇ ਬਾਅਦ ਦੂਜੀ ਕਿਸ਼ਤ ਯੂਰੀਆ ਦੀ ਦੇਣੀ ਚਾਹੀਦੀ ਆ। ਸੋ ਨੰਬਰ 4 'ਤੇ ਕੀ ਕਾਰਨ? ਝੋਨੇ ਦੀ ਫਸਲ ਦੇ ਵਿੱਚ ਲੋਹੇ ਦੀ ਘਾਟ। ਸੋ ਪੈਡੀ ਸੀਜ਼ਨ 2024 ਦੇ ਵਿੱਚ ਝੋਨੇ ਦੀ ਫਸਲ ਨੂੰ ਲੋਹੇ ਦੀ ਘਾਟ ਬਹੁਤ ਜ਼ਿਆਦਾ ਦਿਖਾਈ ਦੇ ਰਹੀ ਆ। ਕਾਰਨ ਕੀ? ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਇਸ ਸਾਲ ਦੇ ਵਿੱਚ ਬਾਰਿਸ਼ ਘੱਟ ਹੋਣ ਦੇ ਕਾਰਨ ਝੋਨੇ ਦੇ ਵਿੱਚ ਪਾਣੀ ਦੀ ਸਹੀ ਪੂਰਤੀ ਨਹੀਂ ਹੋ ਰਹੀ ਕਿਸਾਨਾਂ ਤੋਂ। ਸੋ ਇਸੇ ਕਰਕੇ ਆਪਾਂ ਨੂੰ ਲੋਹੇ ਦੀ ਘਾਟ ਵੀ ਕਾਫੀ ਦਿਖਾਈ ਦੇ ਰਹੀ ਹੈ ਝੋਨਿਆਂ ਦੇ ਵਿੱਚ। ਸੋ ਇਸ ਤੋਂ ਇਲਾਵਾ ਇੱਕ ਹੋਰ ਵੀ ਕਾਰਨ ਸਾਹਮਣੇ ਆਇਆ ਕਿ ਪਨੀਰੀ ਦੇ ਵਿੱਚ ਨੀਮਾਟੋਡ ਦੀ ਸਮੱਸਿਆ ਸੀ।
ਕਿਸਾਨਾਂ ਨੇ ਉਹਦਾ ਕੋਈ ਵੀ ਟਰੀਟਮੈਂਟ ਨਹੀਂ ਕੀਤਾ, ਸੋ ਉਸੇ ਤਰ੍ਹਾਂ ਪਨੀਰੀ ਨੂੰ ਪੱਟ ਕੇ ਅੱਗੇ ਲਗਾ ਤਾ ਅਤੇ ਝੋਨਾ ਤੁਰਨ ਦੇ ਵਿੱਚ ਕਾਫੀ ਦਿੱਕਤ ਆ ਰਹੀ ਆ। ਸੋ ਉੱਥੇ ਤੁਸੀਂ ਕੀ ਵਰਤੋਂ ਕਰਨੀ ਆ? ਕਾਰਬੋਫਰੋਨ ਦੀ ਵਰਤੋਂ ਕਰਨੀ ਹੈ, ਜੋ ਕਿ ਆਪਾਂ ਫਿਊਰਾਡਾਨ ਦੇ ਨਾਮ ਤੋਂ ਜਾਣਦੇ ਹਾਂ। ਸੋ ਉਸਦੀ ਡੋਜ਼ 4 ਤੋਂ ਲੈ ਕੇ 6 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਉਹਦੀ ਡੋਜ਼ ਵਰਤਣੀ ਆ। ਸੋ ਫਸਲ ਨੂੰ ਕੱਚਾ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ ਫਿਊਰਾਡਾਨ ਅਤੇ ਨੀਮਾਟੋਡ ਦੇ ਲਈ ਬਿਲਕੁਲ ਵਧੀਆ ਕੰਮ ਕਰਨ ਵਾਲਾ ਇਹ ਪ੍ਰੋਡਕਟ। ਸੋ ਇਹ ਕਾਰਨ ਹੋ ਸਕਦੇ ਆ 4-5 ਜੋ ਤੁਹਾਨੂੰ ਦੱਸੇ ਗਏ ਆ ਕਿ ਝੋਨਾ ਨਾ ਤੁਰਨ ਦੇ। ਸੋ ਹੁਣ ਗੱਲ ਕਰਦੇ ਆ ਰੋਕਥਾਮ ਦੀ। ਝੋਨੇ ਦੇ ਲਈ ਕੁਝ ਕਿਸਾਨਾਂ ਦੇ ਇਹ ਵੀ ਸਵਾਲ ਆ ਕਿ ਜ਼ਿੰਕ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਦਿਖਾਈ ਦੇ ਰਹੀ ਆ। ਦੋਸਤੋ, ਜੇਕਰ ਤੁਸੀਂ ਕਿਸੇ ਚੰਗੀ ਕੰਪਨੀ ਦੀ ਪੂਰੀ ਡੋਜ਼ ਪਾ ਕੇ ਜ਼ਿੰਕ ਵਰਤੀ ਆ ਤੇ ਫਿਰ ਵੀ ਜ਼ਿੰਕ ਦੀ ਘਾਟ ਦਿਖਾਈ ਦੇ ਰਹੀ ਆ, ਕਾਰਨ ਕੀ ਆ ਕਿ ਜ਼ਿੰਕ ਦੀ ਵਰਤੋਂ ਕਰਨ ਤੋਂ ਬਾਅਦ ਤੁਸੀਂ ਇੱਕ ਵਾਰ ਜ਼ਮੀਨ ਨੂੰ ਹਵਾ ਜ਼ਰੂਰ ਲਗਾਉਣੀ ਆ, ਪਾਣੀ ਜ਼ਰੂਰ ਸੁਕਾਉਣਾ ਕਿ ਆਪਣਾ ਜ਼ਿੰਕ ਜਿਹੜਾ ਵਰਕ ਆ ਉਹ ਸਟਾਰਟ ਕਰ ਲਵੇ। ਸੋ ਜ਼ਿੰਕ ਨੇ ਕੰਮ ਉਦੋਂ ਹੀ ਸਟਾਰਟ ਕਰਨਾ ਹੈ, ਜਿੰਨਾ ਟਾਈਮ ਜ਼ਮੀਨ ਨੂੰ ਹਵਾ ਨਹੀਂ ਲੱਗਦੀ, ਉਨਾ ਟਾਈਮ ਤੁਹਾਡੀ ਜ਼ਿੰਕ ਪਾਈ ਦਾ ਕੋਈ ਵੀ ਫਾਇਦਾ ਨਹੀਂ ਮਿਲਣਾ। ਸੋ ਦੋਸਤੋ, ਇਸ ਤੋਂ ਬਾਅਦ ਆ ਗਈ ਫੈਰਸ ਦੀ, ਯਾਨੀ ਕਿ ਲੋਹੇ ਦੀ ਘਾਟ। ਸੋ ਉਸ ਦੀ ਆਪਾਂ ਪੂਰਤੀ ਸਪਰੇਅ ਰਾਹੀਂ ਕਰਨੀ ਆ। ਸੋ ਇਸ ਕਰਕੇ ਜਿੰਨਾ ਕਿਸਾਨਾਂ ਨੇ ਜ਼ਿੰਕ ਦੀ ਛਿੱਟੇ ਦੇ ਨਾਲ ਵਰਤੋਂ ਨਹੀਂ ਕੀਤੀ, ਉਹ ਸਪਰੇਅ ਵੀ ਕਰ ਸਕਦੇ ਆ। ਸੋ ਸਪਰੇਅ ਆਪਾਂ ਕਿਹੜੀ ਕਰਨੀ ਆ? ਜੋ ਕਿ ਪੱਤੇ ਪੀਲੇ ਹੋ ਰਹੇ ਆ, ਝੋਨਾ ਫੋਟ ਨਹੀਂ ਕਰ ਰਿਹਾ, ਸੋ ਵਧੀਆ ਪ੍ਰੋਪਰ ਚੱਲਣ ਦੇ ਲਈ ਆਪਾਂ ਜਿਹੜੀ ਸਪਰੇਅ ਕਰਨੀ ਆ, Zinc sulphate ਦੀ ਵਰਤੋਂ ਕਰਨੀ ਆ। ਸਪਰੇਅ ਦੇ ਵਿੱਚ 700 ਤੋਂ ਲੈ ਕੇ 800 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ Zinc sulphate ਲੈਣੀ ਆ। ਜੇਕਰ ਜ਼ਿੰਕ ਆਕਸਾਈਡ ਵਰਤਣਾ ਚਾਹੁੰਦੇ ਆ ਤਾਂ ਤੁਸੀਂ ਉਹਦੀ ਵੀ ਵਰਤੋਂ ਬੇਝਿਜਕ ਕਰ ਸਕਦੇ ਆ। 160 ਤੋਂ ਲੈ ਕੇ 165 ml zinc oxide ਵਰਤਣੀ ਆ ਅਤੇ ਇਸ ਦੇ ਨਾਲ ਆਪਾਂ ਐਡ ਕਰਨਾ ਹੈ ਫੈਰਸ। ਫੈਰਸ ਤੁਸੀਂ ਸਲਫੇਟ ਦੀ ਵੀ ਵਰਤੋਂ ਕਰ ਸਕਦੇ ਆ, ਫੈਰਸ ਤੁਸੀਂ ਚਲੇਟਡ ਦੀ ਵੀ ਵਰਤੋਂ ਕਰ ਸਕਦੇ ਆ। ਸੋ ਫੈਰਸ ਸਲਫੇਟ ਤੁਸੀਂ ਦੁਕਾਨਦਾਰ ਤੋਂ ਪੁੱਛ ਕੇ ਡੋਜ਼ ਪਾਉਣੀ ਆ, ਕਿਉਂਕਿ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੇ ਫੈਰਸ ਸਲਫੇਟ ਪਾਏ ਜਾਂਦੇ ਆ। ਸੋ ਜੇਕਰ ਤੁਸੀਂ 19% ਵਾਲਾ ਆਮ ਫੈਰਸ ਲੈ ਰਹੇ ਆ ਤਾਂ ਅੱਧਾ ਕਿੱਲੋ ਤੋਂ ਲੈ ਕੇ 600 ਗ੍ਰਾਮ ਤੁਸੀਂ ਫੈਰਸ ਦੀ ਵਰਤੋਂ ਕਰਨੀ ਆ ਅਤੇ ਜੇਕਰ ਚਲੇਟਡ ਫੈਰਸ ਦੀ ਵਰਤੋਂ ਕਰ ਰਹੇ ਆ ਤਾਂ 100 ਤੋਂ ਲੈ ਕੇ 150 ਗ੍ਰਾਮ ਡੋਜ਼ ਤੁਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਫੈਰਸ ਚਲੇਟਡ ਦੀ ਵਰਤਣੀ ਹੈ ਅਤੇ ਇਸ ਦੇ ਵਿੱਚ ਤੁਸੀਂ ਐਡ ਕਰਨਾ ਹੈ ਨਾਈਟ੍ਰੋਜਨ, ਯਾਨੀ ਕਿ ਜੋ ਆਪਾਂ ਯੂਰੀਆ ਛਿੱਟੇ ਦੇ ਨਾਲ 46% ਵਾਲੀ ਦੇ ਰਹੇ ਹਾਂ, ਸੋ ਉਸ ਦੀ ਡੋਜ਼ ਤੁਸੀਂ ਵਰਤਣੀ ਆ 1.5 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਤੁਸੀਂ ਆਪਣੇ ਘਰ ਦੇ ਵਿੱਚੋਂ ਯੂਰੀਆ ਘੋਲ ਲੈਣੀ ਆ ਅਤੇ ਤਿੰਨਾਂ ਚੀਜ਼ਾਂ ਦਾ ਚੰਗੀ ਤਰ੍ਹਾਂ ਘੋਲ ਬਣਾ ਕੇ, ਮਿਸ਼ਰਣ ਬਣਾ ਕੇ ਤੁਸੀਂ 100 ਤੋਂ ਲੈ ਕੇ 150 ਲੀਟਰ ਪਾਣੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਲਾਉਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਪਾਣੀ ਦੀ ਮਿਨੀਮਮ ਅਤੇ ਮੈਕਸੀਮਮ ਡੋਜ਼ ਦੱਸੀ ਆ ਅਤੇ ਆਪਣਾ ਜੋ ਤੱਤਾਂ ਦੀ ਪੂਰਤੀ ਕਰਨੀ ਆ ਉਹਦੀ ਵੀ ਮਿਨੀਮਮ ਅਤੇ ਮੈਕਸੀਮਮ ਡੋਜ਼ ਦੱਸੀ ਆ। ਜੇਕਰ 100 ਲੀਟਰ ਲਾ ਰਹੇ ਆ ਤਾਂ ਡੋਜ਼ ਵੀ ਮਿਨੀਮਮ ਵਾਲੇ ਪਾਸੇ, ਜੇਕਰ ਤੁਸੀਂ ਮੈਕਸੀਮਮ ਵਾਲੇ ਪਾਸੇ ਜਾ ਰਹੇ ਆ, 150 ਲੀਟਰ ਪਾਣੀ ਲਾ ਰਹੇ ਆ ਤਾਂ ਡੋਜ਼ ਵੀ ਮੈਕਸੀਮਮ ਵਾਲੇ ਪਾਸੇ, ਯਾਨੀ ਕਿ ਡੋਜ਼ ਵੀ ਤੁਸੀਂ ਦੋ ਤੁਹਾਨੂੰ ਦੱਸੀਆਂ ਗਈਆਂ, ਸੋ ਉਵੇਂ ਡੋਜ਼ ਦੀ ਵਰਤੋਂ ਵੀ ਜ਼ਿਆਦਾ ਕਰ ਸਕਦੇ ਆ। ਕਿਸਾਨ ਦੋਸਤੋ, ਲੋਹੇ ਤੱਤ ਦੀ ਪੂਰਤੀ ਦੇ ਲਈ ਤੁਸੀਂ ਜ਼ਮੀਨ ਦੇ ਵਿੱਚ ਪਾਣੀ ਹਲਕਾ ਹਲਕਾ ਰੋਕ ਕੇ ਰੱਖਣਾ ਹੈ। ਸੋ ਕੋਸ਼ਿਸ਼ ਕਰੋ ਕਿ 5 ਤੋਂ 6 ਦਿਨ ਜ਼ਮੀਨ ਦੇ ਵਿੱਚ ਪਾਣੀ ਰੋਕ ਕੇ ਰੱਖੋ। ਜਿਹੜਾ ਵਾਹਣਾਂ ਦਾ ਲੈਵਲ ਬਿਲਕੁਲ ਪ੍ਰੋਪਰ ਸਹੀ ਆ, ਸੋ ਉੱਥੇ ਜਲਦੀ ਕਵਰ ਹੋਊਗੀ ਫੈਰਸ ਦੀ ਜੋ ਘਾਟ ਆ ਰਹੀ ਹੈ ਪੱਤਿਆਂ ਦੇ ਉੱਪਰ। ਸੋ ਪਾਣੀ ਦੀ ਪੂਰਤੀ ਰੱਖਣੀ ਹੈ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਜਾਣਕਾਰੀ ਲੈ ਕੇ, ਨਵੀਂ ਵੀਡੀਓ ਲੈ ਕੇ। ਧੰਨਵਾਦ।